ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੀਐਮ ਏਕਤਾ ਜਿੰਦਾਬਾਦ!
ਮੈਂ ਜਗਸੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਸਕੱਤਰ ਸਕੱਤਰ। ਸੋ ਅੱਜ ਜਿਹੜੇ ਮਸਲੇ ਤੇ ਅੱਜ ਇਕੱਠੇ ਹੋਏ ਆ, ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਸਾਡੇ ਦੇਸ਼ ਨੂੰ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ, ਪਰ ਦੇਸ਼ ਦੀ ਆਜ਼ਾਦੀ ਦੇ ਨਾਲ ਜਿਹੜੇ ਕਾਰਪੋਰੇਟ ਘਰਾਣੇ ਨੇ ਤੇ ਸਾਡੇ ਜਿਹੜੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਨਾਅਰਾ ਮਾਰਦੇ ਸੀਗੇ, ਅੱਜ ਉਹ ਕਾਨੂੰਨ ਲੈ ਕੇ ਆ ਰਹੇ ਨੇ ਕਿ ਜਿਹੜੇ ਕਾਨੂੰਨ ਸਾਡੇ ਲੋਕਾਂ ਦੇ ਬਿਲਕੁਲ ਪੱਖ 'ਚ ਨਹੀਂ ਗੇ, ਲੋਕਾਂ ਦੇ ਹੱਕ ਖੋਹਣ ਵਾਲੇ ਨੇ। ਸੋ ਅਸੀਂ ਇਹ ਕਾਨੂੰਨਾਂ ਦੀ ਜਿਹੜੀ ਅੱਜ ਕਾਪੀਆਂ ਸਾੜੀਆਂ ਨੇ ਔਰ ਜਿਹੜਾ ਸਾਡੇ ਦੇਸ਼ ਦੀ ਆਜ਼ਾਦੀ ਮਨਾਉਂਦੇ ਹੋਏ ਸਾਡੇ ਰਾਜ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਦੱਸਦੇ ਆ, ਮੋਦੀ ਸਰਕਾਰ ਨੂੰ ਦੱਸਦੇ ਆ, ਪੰਜਾਬ ਸਰਕਾਰ ਨੂੰ ਦੱਸਦੇ ਆ ਕਿ ਜਿਹੜੇ ਤੁਸੀਂ ਆ ਕਾਲੇ ਕਾਨੂੰਨਾਂ ਦੀ ਅੱਜ ਕਾਪੀਆਂ ਅਸੀਂ ਸਾੜੀਆਂ ਨੇ, ਇਹ ਤੁਸੀਂ ਕਾਲੇ ਕਾਨੂੰਨ ਬਣਾਏ ਨੇ, ਫੌਜਦਾਰੀ ਕੇਸ ਜਿਹੜੇ ਅ- ਕਾਨੂੰਨ ਬਣਾਏ ਨੇ, ਇਹਨਾਂ ਦੀ ਸਾਨੂੰ ਲੋੜ ਨਹੀਂ ਸੀਗੀ। ਤੁਸੀਂ ਕਹਿ ਰਹੇ ਹੋ ਕਿ ਇਹ ਅਸੀਂ ਅੰਗਰੇਜ਼ਾਂ ਦੇ ਕਾਨੂੰਨ ਬਣਾਏ ਹੋਏ ਰੱਦ ਕਰਦੇ ਆ, ਤੇ ਅੰਗਰੇਜ਼ਾਂ ਨਾਲੋਂ ਉੱਤੋਂ ਦੀ ਸਖਤ ਇਹ ਕਾਨੂੰਨ ਤੁਸੀਂ ਬਣਾ ਰਹੇ ਹੋ, ਕਿਉਂਕਿ ਇਹ ਜਿਹੜੇ ਕਾਨੂੰਨ ਨੇ ਉਹ ਬਣ ਗਏ ਨੇ ਜਿਹੜੇ ਜੱਜ ਦਾ ਅਧਿਕਾਰ ਤੁਸੀਂ ਏਐਸਆਈ ਨੂੰ ਦੇ ਰਹੇ ਹੋ, ਪੁਲਿਸ ਨੂੰ ਦੇ ਰਹੇ ਹੋ, ਜਿਹੜੀ ਪੁਲਿਸ ਨੇ ਸਾਡੇ ਦੇਸ਼ ਦੇ ਲੋਕਾਂ ਦਾ ਕੁੱਟਿਆ ਔਰ ਲੁੱਟਿਆ ਔਰ ਉਹਨਾਂ ਦੇ ਉੱਤੇ ਦੇਸ਼ ਧਰੋਹੀ ਕੇਸ ਬਣਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਹੈ। ਸੋ ਇਹ ਜਿਹੜੇ ਸ- ਕਾਨੂੰਨ ਨੇ, ਅਸੀਂ ਇਹਨਾਂ ਦਾ ਵਿਰੋਧ ਕਰਦੇ ਆ ਔਰ ਜਿੱਧਰ ਇਹ ਦੇਸ਼ ਦੀ ਆਜ਼ਾਦੀ ਦੇ ਝੰਡੇ ਝੁਲਾ ਰਹੇ ਨੇ, ਉੱਥੇ ਅਸੀਂ ਇਸ ਗੱਲ ਦੀ ਬੜੇ ਡਟ ਕੇ ਵਿਰੋਧ ਕੀਤਾ। ਸਾਰੀਆਂ ਜਥੇ ਪੰਜਾਬ ਦੇ, ਜਿਹਦੇ ਵਿੱਚੋਂ ਸਾਡੇ ਨਾਲ ਭਰਾਤਰੀ ਜਥੇਬੰਦੀਆਂ, ਜਲ ਸਪਲਾਈ, ਬਿਜਲੀ ਮਹਿਕਮਾ ਔਰ ਹੋਰ ਜਥੇਬੰਦੀਆਂ, ਜਿਹੜੇ ਟੀਚਰ ਨੇ, ਅਹ ਹੋਰ ਵੀ ਸਰਕਾਰੀ ਮੁਲਾਜ਼ਮ, ਜਿਹੜੇ ਠੇਕੇ ਮੁਲਾਜ਼ਮ ਨੇ, ਉਹਨਾਂ ਨੇ ਸਾਡੇ ਨਾਲ ਰਲ ਕੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਤਹਿਸੀਲਾਂ ਕੰਪਲੈਕਸਾਂ ਅੱਗੇ ਔਰ ਅਹ ਡਿਪਟੀ ਡੀਸੀ ਦਫ਼ਤਰਾਂ ਅੱਗੇ ਬਹਿ ਕੇ ਸਾੜੇ ਨੇ ਪੁਤਲੇ ਔਰ ਜਾਂ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜੇ, ਇਸੇ ਕਰਕੇ ਕਿ ਇਹ ਸਾਨੂੰ ਕਾਨੂੰਨਾਂ ਦੀ ਲੋੜ ਨਹੀਂ, ਨਾ ਹੀ ਸਾਨੂੰ ਕਾਨੂੰਨਾਂ ਦੀ ਇਸ ਗੱਲ ਦੀ ਲੋੜ ਹੈ ਕਿ ਇਹ ਕਾਨੂੰਨ ਸਾਡੇ ਵਾਸਤੇ ਚੰਗੇ ਨੇ। ਇਹ ਕਾਨੂੰਨ ਸਾਡੇ ਲੋਕਾਂ ਦੇ ਜਿਹੜੇ ਜਮਹੂਰੀਅਤ ਹੱਕ ਖੋਹਣ ਵਾਲੇ ਕਾਨੂੰਨ ਨੇ, ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਔਰ ਜੇ ਕਾਲੇ ਇਹ ਕਾਨੂੰਨ ਰੱਦ ਨਹੀਂ ਕਰਦੇ ਤੇ ਪਿਛਲੇ ਕਾਨੂੰਨਾਂ ਵਾਂਗੂ ਅਸੀਂ ਇਹ ਲੜਾਈ ਨੂੰ ਹੋਰ ਵੱਡੀ ਕਰਾਂਗੇ ਔਰ ਹੋਰ ਅਗਾਂਹ ਵੱਧ ਕੇ ਲੜਾਂਗੇ ਔਰ ਇਹ ਕਾਨੂੰਨ ਅਸੀਂ ਪੰਜਾਬ ਵਿੱਚ ਲਾਗੂ ਨਹੀਂ ਹੋਣ ਦਿਆਂਗੇ, ਬਲਕਿ ਅਸੀਂ ਤਾਂ ਚਾਹੁੰਦੇ ਹਾਂ ਸਾਰੇ ਦੇਸ਼ ਦੇ ਵਿੱਚ ਇਹ ਜਿਹੜੇ ਕਾਨੂੰਨ ਨੇ ਲਾਗੂ ਨਾ ਹੋਣ, ਇਹ ਕਾਨੂੰਨ ਵਾਪਸ ਕੀਤੇ ਜਾਣ। ਔਰ ਜੇ ਅੱਗੇ ਸੱਤ ਇਕਵੰਜਾ ਵਰਗੇ ਕਾਨੂੰਨ ਸੀਗੇ, ਸਾਡੇ ਅਹ, ਪਿੰਡ ਦੀ ਪੰਚਾਇਤ ਜ਼ਮਾਨਤ ਦੇ ਕੇ ਸਾਡੇ ਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਆਉਂਦਾ ਸੀਗਾ, ਝੂਠਾ ਸੱਚਾ, ਅਸੀਂ ਉਹਨੂੰ ਆਪ ਸੁਲਝਾ ਲੈਂਦੇ ਹਾਂ, ਪਰ ਹੁਣ ਜਿਹੜਾ ਪੁਲਿਸ ਨੂੰ ਅਧਿਕਾਰ ਦੇ ਕੇ ਅਧਿਕਾਰ ਲੈ ਕੇ ਮੋਦੀ ਸਰਕਾਰ ਲੈ ਕੇ ਆਈ, ਬਹੁਤ ਇਹਨੂੰ ਬਹੁਤ ਗਲਤ ਮੰਨਦੇ ਹਾਂ ਔਰ ਇਹਦਾ ਵਿਰੋਧ ਕਰਦੇ ਹਾਂ ਔਰ ਕਰਾਂਗੇ।
ਕੀ ਨਾਮ ਤੁਹਾਡਾ, ਕਿਹੜੇ ਜਥੇਬੰਦੀ?
ਮੇਰਾ ਨਾਮ ਸੁਖਚੈਨ ਸਿੰਘ ਸੋਢੀ, ਸੂਬਾ ਪ੍ਰਚਾਰ ਸਕੱਤਰ, ਜਲ Supply Sanitation Contract Worker Union register number ਇਕੱਤੀ। ਅੱਜ ਪੂਰੇ ਪੰਜਾਬ ਦੇ ਵਿੱਚ ਪੰਦਰਾਂ ਅਗਸਤ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਭਰਾਤਰੀ ਜਥੇਬੰਦੀ ਵੱਲੋਂ ਸਹਿਯੋਗ ਕਰਕੇ ਜਿਹੜਾ ਪੂਰੇ ਜਿਹੜੇ ਇਹ ਕਾਲੇ ਕਾਨੂੰਨ ਦਾ ਜਿਹੜਾ ਇਹਨਾਂ ਦੇ ਪੱਤਰ ਸਾਰੇ ਸਾੜੇ ਜਾ ਰਹੇ, ਜੋ ਲੋਕ ਮਾਰੂ ਕਾਨੂੰਨ ਨੇ, ਅਹ ਲੋਕਾਂ ਨੂੰ ਮਾਰੂ ਕਾਨੂੰਨ ਬਹੁਤ ਜ਼ਿਆਦਾ, ਉਹਨਾਂ ਦੇ ਜਿਹੜੇ ਪੱਤਰ ਸਾੜੇ ਜਾ ਰਹੇ ਨੇ। ਸੋ ਅਸੀਂ ਜਲ Supply Sanitation Contract Worker Union ਵੱਲੋਂ ਇਸ ਕਾਨੂੰਨਾਂ ਦੀ ਵਿਰੋਧਤਾ ਕਰਦੇ ਹਾਂ ਔਰ ਕੇਂਦਰ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਇਹ ਕਾਨੂੰਨ ਜਿਹੜੇ ਰੱਦ ਕੀਤੇ ਜਾਣ ਔਰ ਨਾਲ ਦੀ ਨਾਲ ਜਿਹੜੇ ਪੂਰੇ ਪੰਜਾਬ ਦੇ ਵਿੱਚ ਵਰਲਡ ਬੈਂਕ ਦੀਆਂ ਪਾਲਿਸੀਆਂ ਲਿਆ ਕੇ ਪੂਰੇ ਪੰਜਾਬ ਦੇ ਅਦਾਰਿਆਂ ਦਾ ਨਿੱਜੀਕਰਨ ਕੀਤਾ ਜਾ ਰਿਹਾ, ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਔਰ ਪੂਰਨ ਜ਼ੋਰ ਪੰਜਾਬ ਅਤੇ ਕੇਂਦਰ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਸਾਰੇ ਪੰਜਾਬ ਦੇ ਜਿਹੜੇ ਕੱਚੇ ਕਾਮੇ ਪੱਕੇ ਕੀਤੇ ਜਾਣ ਔਰ ਜਿਹੜੇ ਲੋਕ ਮਾਰੂ ਕਾਨੂੰਨ ਨੇ ਉਹ ਰੱਦ ਕੀਤੇ ਜਾਣ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਤੇ ਕੇਂਦਰ ਸਰਕਾਰ ਲੋਕ ਮਾਰੂ ਨੀਤੀਆਂ ਨੂੰ ਰੱਦ ਨਹੀਂ ਕਰਦੀ, ਤਾਂ ਜੋ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਅਹ, ਸੂਬਾ ਪੱਧਰੀ, ਜ਼ਿਲ੍ਹਾ ਪੱਧਰੀ ਕਾਲ ਆਏਗੀ, ਅਸੀਂ ਠੇਕਾ ਮੁਲਾਜ਼ਮ ਮੋਰਚਾ ਪੰਜਾਬ, ਜਲ Supply Sanitation Contract Worker Union register number ਇਕੱਤੀ, ਇਹਨਾਂ ਦੇ ਨਾਲ ਭਰਾਤਰੀ ਜਥੇਬੰਦੀ ਤੌਰ ਤੇ ਪੂਰਨ ਜੋ ਸਹਿਯੋਗ ਦੇਵਾਂਗੇ।
ਰੱਦ ਕਰੋ, ਰੱਦ ਕਰੋ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ। ਫੌਜਦਾਰੀ ਕਰੋ, ਰੱਦ ਕਰੋ, ਰੱਦ ਕਰੋ। ਫੌਜਦਾਰੀ ਕਾਨੂੰਨ ਰੱਦ ਕਰਾ ਕੇ ਰਹੇ, ਫੌਜਦਾਰੀ ਕਾਨੂੰਨ ਕਾਲੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ, ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ। ਲੋਕ ਬੀਜੇਪੀ ਸਰਕਾਰ ਮੁਰਦਾਬਾਦ। ਧੰਨਵਾਦ ਸਾਰੇ ਕਿਸਾਨ ਭਰਾਤਰੀ ਜਥੇਬੰਦੀਆਂ ਦਾ, ਜਿਨ੍ਹਾਂ ਨੇ ਅੱਜ ਆਣ ਕੇ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਨੇ। ਔਰ ਹੁਣ ਆਪਾਂ ਅਗਲਾ ਜਿਹੜਾ ਪ੍ਰੋਗਰਾਮ ਸਤਾਈ ਤਰੀਕ ਦਾ।
ਉਰਾ।